ਹਾਂਜੀ, ਸਤਿ ਸ਼੍ਰੀ ਅਕਾਲ ਸੱਜਣੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ Jassi Daudhar Vlogs channel ਤੇ ਜੀ। ਬਾਈ ਕੋਲ ਟ੍ਰੈਨ ਤਿੰਨ ਟਰੈਕਟਰ ਆ ਜੀ, ਇੱਕ ਈਸ਼ਰ ਖੜਾ, ਇੱਕ ਵੀਰੇ ਕਿਹੜਾ ਵਾ?
ਨਾਟ
ਮਹਿੰਦਰਾ ਚਾਰ ਸੌ ਪੰਤਾਲੀ ਆ, ਚਾਰ ਸੌ ਪਝੱਤਰ, ਇੱਕ ਉਨਾਹਠ ਗਿਆਰਾਂ।
ਪਝੱਤਰ
ਇਹ ਤਿੰਨੋਂ ਟਰੈਕਟਰ ਸੇਲ ਆ ਜੀ।
ਡੀ I.
ਤੇ ਬਾਕੀ ਬਾਈ ਤੋਂ ਸਾਰੀ ਜਾਣਕਾਰੀ ਲੈਣਾ। ਵੀਰੇ, ਈਸ਼ਰ ਬਾਰੇ ਦੱਸਿਓ ਜੀ ਮਾੜਾ ਜਿਹਾ।
ਇਹ ਬਾਈ ਨਵੇਂ ਟਾਇਰ ਆ ਜਮਾਂ ਨਾਲ ਦੇ।
ਨਵੇਂ ਟਾਇਰ ਆ, ਠੀਕ ਆ ਜੀ।
ਹਾਂ,
ਤੇ ਇੰਜਨ ਗੇਅਰ ਕਿਵੇਂ ਵੀਰੇ?
ਇੰਜਨ ਗੇਅਰ ਜਮਾਂ ਓਕੇ ਆ, ਬਿਲਕੁਲ ਸਾਰਾ ਓਰੀਜਨਲ ਟਰੈਕਟਰ।
ਬਿਲਕੁਲ, ਕਿਸੇ ਪਾਸੇ ਲੀਕ ਸ਼ੀਕ ਤਾਂ ਨਹੀਂ?
ਨਾ ਨਾ, ਜਮਾਂ ਹੀ ਨਹੀਂ ਬਾਈ।
ਠੀਕ ਆ ਜੀ। ਤੇ ਕਾਗਜ਼ ਪੱਤਰ ਓਕੇ ਆ ਵੀਰੇ?
ਓਕੇ ਓਕੇ ਬਾਈ।
ਠੀਕ ਆ ਜੀ। ਤੇ ਟਾਇਰ ਨਵੇਂ ਆ ਵੀਰੇ ਇਹ?
ਟਾਇਰ ਬਸ ਥੋੜ੍ਹੇ ਚੱਲੇ, ਅੱਸੀ ਕੁ ਪੈਸੇ।
ਚਾਰੇ ਟਾਇਰ ਨਵੇਂ ਆ, ਥੋੜ੍ਹੇ ਚੱਲੇ ਹਨਾ।
ਹਾਂ, ਥੋੜ੍ਹੇ ਚੱਲੇ।
ਤੇ ਬਾਕੀ ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹਨਾ।
ਨਹੀਂ ਬਾਈ, ਸਾਰਾ ਓਰੀਜਨਲ ਆ।
ਤੇ ਪੇਂਟ ਪੂੰਟ ਵੀਰੇ ਓਰੀਜਨਲ ਆ? ਲਓ ਵੀ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਤੇ ਮਗਰਾੜ ਮਗਰੂੜ ਬਿਲਕੁਲ ਸਾਫ਼ ਹੈ, ਕਿਸੇ ਪਾਸੇ ਵੀ ਕੋਈ ਜੰਗ ਨਹੀਂ ਲੱਗੀ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਤੋਂ ਡਿਮਾਂਡ ਬਹੁਤ ਹੈ ਜੀ। ਮਾਡਲ ਕਿੰਨਾ ਵੀਰੇ?
ਇੱਕੀ ਮਾਡਲ ਆ ਬਾਈ।
ਇੱਕੀ ਮਾਡਲ ਆ। ਤੇ ਡਿਮਾਂਡ ਦੀ ਜੇ ਗੱਲ ਕਰੀਏ ਵੀਰੇ ਆਪਾਂ?
ਡਿਮਾਂਡ ਬਾਈ, ਡਿਮਾਂਡ ਦਾ ਤਿੰਨ ਪੰਦਰਾਂ, ਦੋ ਲੱਖ ਅੱਸੀ ਹਜ਼ਾਰ ਦਾ ਦੇ ਦਿਆਂਗੇ।
ਠੀਕ ਆ ਜੀ, ਦੋ ਲੱਖ ਅੱਸੀ ਹਜ਼ਾਰ ਰੁਪਈਆ, ਠੀਕ ਆ ਜੀ।
ਅੱਸੀ ਹਜ਼ਾਰ
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊ ਵੀਰੇ, ਮਾਣ ਤਾਣ ਕਰੋਗੇ?
ਉਹਦਾ ਹੋਰ ਕਰ ਦਿਆਂਗੇ ਮਾਨ ਤਾਨ।
ਤੇ ਅੱਗੇ ਲੈ ਕੇ ਚੱਲਦੇ ਜੀ ਆ ਉਨਾਹਠ ਗਿਆਰਾਂ ਬਾਰੇ, ਇਹਦੇ ਬਾਰੇ ਦੱਸਿਓ ਜੀ ਮਾੜਾ ਜਿਹਾ।
ਇਹ ਬਾਈ ਪੰਜਾਬ ਨੰਬਰ ਆ, ਡੀ I ਹੋਇਆ ਵਾ, ਪਾਵਰ ਸਟੀਅਰਿੰਗ ਹੋਇਆ,
ਪੰਜਾਬ ਨੰਬਰ ਹੈ, ਠੀਕ ਹੈ ਵੀਰੇ। ਡੀ I ਹੋਇਆ, ਹਾਂਜੀ। ਪਾਵਰ ਸਟੀਅਰਿੰਗ ਆ, ਠੀਕ ਹੈ ਜੀ। ਤੇ ਇੰਜਨ ਗੇਅਰ ਵੀਰੇ?
ਜਮਾ ਓਕੇ।
ਗਾਰੰਟੀ ਆ ਫੁੱਲ, ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ ਹਨਾ?
ਹਾਂ, ਫੁੱਲ ਗਾਰੰਟੀ। ਨਹੀਂ ਬਾਈ,
ਤੇ ਆਹ ਦੇਖ ਸਕਦੇ ਹੋ ਮਿੱਤਰੋ, ਛਤਰੀ ਛੁਤਰੀ ਬਿਲਕੁਲ। ਤੇ ਟਾਇਰਾਂ ਦੀ ਗੱਲ ਕਰੀਏ ਵੀਰੇ ਆਪਾਂ?
ਛਤਰੀ ਲੱਗੀ ਆ ਫਾਈਬਰ। ਟਾਇਰ ਬਾਈ ਅੱਸੀ ਪੈਸੇ।
ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਜੀ, ਦੇਖ ਸਕਦੇ ਹੋ। ਮਗਰਾੜ ਮਗਰੂੜ ਬਿਲਕੁਲ ਸਾਫ਼ ਆ ਜੀ, ਦੇਖ ਸਕਦੇ ਹੋ। ਓਰੀਜਨਲ ਟਰੈਕਟਰ ਆ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਕਾਗਜ਼ ਪੱਤਰ ਵੀਰੇ ਓਕੇ ਆ ਮਿਲਣਗੇ ਜਮਾਂ?
ਓਕੇ ਓਕੇ ਓਕੇ, ਮੁਕਤਸਰ ਦਾ ਨੰਬਰ।
ਠੀਕ ਹੈ ਜੀ। ਮਾਡਲ ਕਿੰਨਾ ਵੀਰੇ ਇਹ?
ਨੜਿਨਵੇਂ ਬਾਈ।
ਨੜਿਨਵੇਂ ਮਾਡਲ ਆ। ਡਿਮਾਂਡ ਵੀਰੇ ਕਿੰਨੀ?
ਡਿਮਾਂਡ ਤਾਂ ਇਹਦੀ ਵੀ ਤਿੰਨ ਪੰਦਰਾਂ ਤੇ ਦੋ ਲੱਖ ਪਝੱਤਰ ਹਜ਼ਾਰ ਦਾ ਦੇ ਦੇ।
ਤਿੰਨ ਪੰਦਰਾਂ, ਦੋ ਲੱਖ ਪਝੱਤਰ ਹਜ਼ਾਰ ਰੁਪਏ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊ।
ਹਾਂ,
ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਦੋ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆਈ ਇਹਦੀ। ਤੇ ਵੈਸੇ ਕਿੰਨੀ ਆ? ਤਿੰਨ ਪੰਦਰਾਂ ਹਨਾ ਵੀਰੇ।
ਤਿੰਨ।
ਤੇ ਅੱਗੇ ਲੈ ਕੇ ਚੱਲਦੇ ਵੀਰੇ, ਇੱਧਰ ਖੜਾ ਮਹਿੰਦਰਾ ਚਾਰ ਸੌ ਪਝੱਤਰ, ਇਹਦੇ ਬਾਰੇ ਦੱਸਿਓ ਮਾੜਾ ਜਿਹਾ।
ਇਹ ਵੀ ਬਾਈ ਟਰੈਕਟਰ ਪੂਰਾ ਸਾਫ ਆ, ਦੋ ਹਜ਼ਾਰ ਇੱਕ ਮਾਡਲ ਆ।
ਠੀਕ ਆ ਜੀ। ਦੋ ਹਜ਼ਾਰ ਇੱਕ ਮਾਡਲ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ ਵੀਰੇ ਇਹਦੇ?
ਟਾਇਰ ਬਾਈ ਇਹਦੇ ਅੱਧੇ ਆ।
ਟਾਇਰ ਅੱਧੇ ਆ ਹਨਾ।
ਹਾਂ, ਇੰਜਨ ਗੇਅਰ ਜਮਾ ਓਕੇ, ਡਬਲ ਕਲੱਚ ਆ।
ਤੇ ਇੰਜਨ ਗੇਅਰ ਵੀਰੇ? ਡਬਲ ਕਲੱਚ ਹਨਾ।
ਹਾਂ,
ਤੇ ਆਹ ਦੇਖ ਸਕਦੇ ਹੋ ਮਿੱਤਰੋ, ਇੱਕ ਵਾਰੀ ਨਿਗਾਹ ਵੀ ਮਾਰ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਆ ਜੀ। ਤਿੰਨ ਟਰੈਕਟਰ ਆ ਜੀ ਇਹ ਬਾਈ ਕੋਲੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਬਿਲਕੁਲ ਜਾਇਜ਼ ਰੇਟਾਂ ਤੇ ਸੇਲ ਹੈ ਤਿੰਨੋਂ ਟਰੈਕਟਰ ਇਹ, ਤੇ ਲਿਜਾਣ ਵਾਲੇ ਟਰੈਕਟਰ ਆ ਜੀ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਫੁੱਲ ਗਾਰੰਟੀ ਹੈ ਬਾਈ ਦੀ, ਇੱਕ ਸੌ ਇੱਕ ਪਰਸੈਂਟ ਗਾਰੰਟੀ ਆ ਇਹਦੀ। ਵੀਰੇ ਮਾਡਲ ਕਿੰਨਾ ਇਹ?
ਮਾਡਲ ਦੋ ਹਜ਼ਾਰ ਹੈ।
ਡਿਮਾਂਡ ਦੀ ਜੇ ਗੱਲ ਕਰੀਏ ਵੀਰੇ?
ਡਿਮਾਂਡ ਇਹਦੀ ਦੋ ਪੰਦਰਾਂ।
ਦੋ ਪੰਦਰਾਂ ਡਿਮਾਂਡ ਆ, ਠੀਕ ਆ। ਇਹ ਚੋਂ ਮਾਣ ਤਾਣ ਕਰੋਗੇ ਵੀਰੇ?
ਹਾਂ ਬਾਈ, ਇੱਕ ਨੱਬੇ ਦਾ ਦੇ ਦਿਆਂਗੇ।
ਤਿੰਨਾਂ ਟਰੈਕਟਰਾਂ ਚੋਂ ਕਰੋਗੇ ਜਿਹੜਾ ਆਪਣੀ ਵੀਡੀਓ ਦੇਖ ਕੇ?
ਹਾਂ ਹਾਂ, ਪੂਰਾ ਕਰਾਂਗੇ।
ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ ਤੇ ਫੁੱਲ ਮਾਣ ਤਾਣ ਹੋਊਗਾ ਜੀ, ਤੇ ਫੁੱਲ ਡਿਸਕਾਊਂਟ ਆ ਜੀ। ਤੇ ਨੰਬਰ ਬੋਲ ਦਿਓ ਵੀਰੇ।
ਸਤਾਨਵੇਂ ਅੱਠ ਸੌ ਪੰਜ ਪੰਜ ਜ਼ੀਰੋ ਪਚਾਸੀ ਤਰੇਹਠ।
ਸਤਾਨਵੇਂ ਅੱਠ ਸੌ ਪੰਜ, ਹਾਂਜੀ, ਜ਼ੀਰੋ ਪਚਾਸੀ ਤਰੇਹਠ। ਇੱਕ ਹੀ ਨੰਬਰ ਵੀਰੇ?
ਇੱਕ ਹੋਰ ਆ, ਪਚਾਨਵੇਂ ਛੇ ਨੜਿਨਵੇਂ ਛਿਆਹਠ ਪੰਜ ਸੌ ਅੱਠ।
ਪਚਾਨਵੇਂ ਛੇ ਨੜਿਨਵੇਂ ਛਿਆਹਠ ਪੰਜ ਸੌ ਅੱਠ, ਇਹ ਬਾਈ ਦਾ ਨੰਬਰ ਹੈ। ਦੋਨੇ ਨੰਬਰ ਜਿਹੜੇ ਨੰਬਰ 'ਤੇ ਮਰਜ਼ੀ ਕਾਲ ਕਰਕੇ ਤੁਸੀਂ ਪੁੱਛ ਸਕਦੇ ਹੋ, ਸਾਰੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਧੰਨਵਾਦ ਜੀ।